ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਤੰਦੂਰ ਦੀ ਰੋਟੀ। ਤੇ ਤੰਦੂਰ ਦੀ ਰੋਟੀ, ਆਪਣੇ ਘਰ ਸਬਜ਼ੀ ਕਿਸੇ ਵੇਲੇ ਤੰਦੂਰ ਵਾਲੀ ਸਬਜ਼ੀ ਬਣੀ ਹੁੰਦੀ ਤੇ ਉਹਦੇ ਨਾਲ ਦਿਲ ਕਰਦਾ ਤੰਦੂਰ ਦੀ ਰੋਟੀ ਖਾਣ ਨੂੰ। ਤੇ ਤੰਦੂਰ ਦੀ ਰੋਟੀ ਬਣਾ ਕੇ ਤਿਆਰ ਕਰਾਂਗੇ ਆਪਾਂ, ਨਾ ਕੜਾਈ 'ਚ ਬਣਾਵਾਂਗੇ, ਨਾ ਕੁੱਕਰ 'ਚ ਬਣਾਵਾਂਗੇ, ਤੇ ਰੋਟੀ ਬਣਾਵਾਂਗੇ ਆਪਾਂ ਤਵੇ ਦੇ ਉੱਪਰ। ਤੇ ਇੱਥੇ ਆਪਾਂ ਆਟਾ ਲੈ ਲਿਆ ਸੀ, ਤੇ ਆਟਾ ਆਪਾਂ ਪਹਿਲਾਂ ਹੀ ਗੁੰਨ ਲਿਆ ਸੀ ਤੇ ਹੁਣ ਆਪਾਂ ਪੇੜੇ ਕਰ ਲਵਾਂਗੇ। ਆਪਾਂ ਤੰਦੂਰ ਦੀ ਰੋਟੀ ਜਿੰਨੀ ਵੀ ਆਪਾਂ ਮੋਟੀ ਪਤਲੀ ਬਣਾਉਣੀ ਹੋਵੇ, ਉਸ ਤਰ੍ਹਾਂ ਦੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਪੇੜਾ ਲੈ ਲਿਆ ਸੀ ਤੇ ਆਪਾਂ ਹੱਥ ਦੇ ਨਾਲ ਹੀ ਘੜਾਂਗੇ। ਜੇ ਆਪਾਂ ਕੋ ਹੱਥ ਦੇ ਨਾਲ ਨਹੀਂ ਰੋਟੀ ਘੜੀ ਜਾਂਦੀ, ਫਿਰ ਆਪਾਂ ਚਕਲੇ ਦੇ ਉੱਪਰ ਵੇਲ ਕੇ ਤਿਆਰ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੁਣ ਲਵਾਂਗੇ ਰੋਟੀ ਨੂੰ। ਇਸ ਤਰ੍ਹਾਂ ਚੁਣਨ ਨਾਲ ਜਿਹੜੀ ਰੋਟੀ ਆ, ਉਹ ਜਲਦੀ ਵੱਡੀ ਬਣ ਕੇ ਤਿਆਰ ਹੋ ਜਾਂਦੀ ਹੈ, ਘੜੀ ਜਾਂਦੀ ਰੋਟੀ। ਤੇ ਬਹੁਤ ਵਧੀਆ ਰੋਟੀ ਘੜ ਕੇ ਤਿਆਰ ਹੋ ਗਈ, ਤੁਸੀਂ ਦੇਖ ਸਕਦੇ। ਤੇ ਇੱਥੇ ਆਪਾਂ ਰੋਟੀ ਨੂੰ ਰੱਖ ਦੇਵਾਂਗੇ ਤੇ ਇੱਕ ਪੇੜਾ ਹੋਰ ਕਰ ਲਵਾਂਗੇ। ਤੇ ਫਿਰ ਰੋਟੀ ਨੂੰ ਆਪਾਂ ਇਸ ਤਰ੍ਹਾਂ ਚੁਣ ਲਵਾਂਗੇ। ਤੇ ਰੋਟੀ ਇਹ ਵੀ ਆਪਾਂ ਬਣ ਗਈ, ਤਿਆਰ ਹੋ ਗਈ ਰੋਟੀ। ਤੇ ਹੁਣ ਆਪਾਂ ਇਹਨੂੰ ਰੋਟੀਆਂ ਨੂੰ ਤਵੇ ਦੇ ਉੱਪਰ ਲਾ ਦੇਵਾਂਗੇ। ਤੇ ਰੋਟੀ ਆਪਾਂ ਜਿੰਨੀ ਵੀ ਆਪਾਂ ਵੱਡੀ ਕਰਨੀ ਹੋਵੇ, ਓਡੀ ਆਪਾਂ ਵੱਡੀ ਇਹਨੂੰ ਕਰ ਸਕਾਂਗੇ। ਤੇ ਆ ਰੋਟੀ ਤੁਸੀਂ ਦੇਖ ਸਕਦੇ, ਇਹ ਵੀ ਰੋਟੀ ਬਣ ਕੇ ਤਿਆਰ ਆ। ਗੈਸ ਉੱਪਰ ਆਪਾਂ ਤਵੇ ਨੂੰ ਰੱਖ ਕੇ ਗਰਮ ਕਰ ਲਿਆ ਸੀ। ਤੇ ਹੁਣ ਆਪਾਂ ਹੱਥ ਨੂੰ ਪਾਣੀ ਲਾ ਕੇ, ਇੱਥੇ ਲਿਆ ਜੀ ਆਪਾਂ ਪਾਣੀ, ਤੇ ਆਪਾਂ ਹੱਥ ਨੂੰ ਪਾਣੀ ਲਾ ਕੇ ਤੇ ਇਸ ਤਰ੍ਹਾਂ ਰੋਟੀ ਨੂੰ ਲਾ ਦੇਵਾਂਗੇ। ਤੇ ਫਿਰ ਆਪਾਂ ਹੁਣ ਤਵੇ ਦੇ ਉੱਪਰ ਪਾ ਦੇਵਾਂਗੇ ਰੋਟੀ ਨੂੰ।
ਤੇ ਦੂਸਰੀ ਰੋਟੀ ਵੀ ਆਪਾਂ, ਦੂਸਰੀ ਰੋਟੀ ਨੂੰ ਵੀ ਪਾਣੀ ਲਾ ਦੇਵਾਂਗੇ। ਤੇ ਤਵੇ ਨੂੰ ਆਪਾਂ ਉਲਟਾ ਕਰਕੇ ਤੇ ਦੂਸਰੀ ਰੋਟੀ ਵੀ ਆਪਾਂ ਪਾ ਦੇਵਾਂਗੇ। ਤੇ ਆਹ ਵੇਖੋ, ਰੋਟੀ ਬਣਾਉਣ ਦਾ ਬਿਲਕੁਲ ਸੌਖਾ ਤਰੀਕਾ ਤੇ ਦੋ ਦੋ ਫੁਲਕੇ ਇਸ ਤਰ੍ਹਾਂ ਲੱਥ ਜਾਂਦੇ, ਜਿਸ ਤਰ੍ਹਾਂ ਆਪਾਂ ਤੰਦੂਰ ਵਿੱਚ ਫੁਲਕੇ ਬਣਾ ਕੇ ਤਿਆਰ ਕਰਦੇ ਹਾਂ। ਤੇ ਦੋਨਾਂ ਸਾਈਡਾਂ ਤੇ ਆਪਾਂ ਸੇਕ ਕੇ ਤਿਆਰ ਕਰ ਲਵਾਂਗੇ। ਤੇ ਆਹ ਦੇਖੋ ਤੁਸੀਂ, ਕਿੰਨਾ ਵਧੀਆ ਫੁਲਕਾ ਬਣ ਕੇ ਤਿਆਰ ਹੋਣ ਡਿਆ ਆ। ਤੇ ਇਸ ਤਰ੍ਹਾਂ ਹੀ ਮੈਂ ਦੋਵੇਂ ਸਾਈਡਾਂ ਇਹਨਾਂ ਦੀਆਂ ਸੇਕ ਲਵਾਂਗੀ। ਤੇ ਬਹੁਤ ਆਸਾਨ ਤਰੀਕਾ ਤੰਦੂਰ ਦੀ ਰੋਟੀ ਬਣਾਉਣ ਦਾ। ਆਪਣਾ ਜਦੋਂ ਵੀ ਮਨ ਕਰੇ ਤੰਦੂਰ ਦੀ ਰੋਟੀ ਖਾਣ ਦਾ, ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਦੋਨਾਂ ਸਾਈਡਾਂ ਤੋਂ ਆਪਾਂ ਸੇਕ ਸੇਕ ਕੇ ਰੋਟੀ ਨੂੰ ਤਿਆਰ ਕਰ ਲੈਣਾ ਹੈ। ਤੇ ਮੁੜ ਕੇ ਆਪਾਂ ਇਹਨੂੰ ਇਸ ਤਰ੍ਹਾਂ, ਜਦੋਂ ਰੋਟੀ ਆਪਣੀ ਪੱਕ ਜੇਗੀ, ਉਦੋਂ ਲੱਥਣ ਵਾਲੀ ਹੋ ਜੇਗੀ, ਪਰ ਮੈਂ ਹਾਲੀ ਨਹੀਂ ਰੋਟੀ ਨੂੰ ਲਾਹਵਾਂਗੀ, ਥੋੜ੍ਹੀ ਜਿਹੀ ਹਾਲੀ ਅੰਦਰ ਕੱਚੀ ਹੋਣੀ ਆ, ਕਿਉਂਕਿ ਆਪਾਂ ਦੋਨੇ ਸਾਈਡਾਂ ਸੇਕਣ ਡਏ ਰੋਟੀ ਦੀਆਂ। ਚਿਮਟੇ ਦੀ ਸਾਈਡ ਨਾਲ ਆਪਾਂ ਇਹਨੂੰ ਰੋਟੀ ਨੂੰ ਲਾਹ ਕੇ ਤਿਆਰ ਕਰ ਲਵਾਂਗੇ। ਤੇ ਗੈਸ ਉੱਪਰ ਆਪਾਂ ਘੱਟ ਸੇਕ ਤੇ ਇਹਨੂੰ ਰੋਟੀ ਨੂੰ ਪਕਾ ਲਵਾਂਗੇ ਆਪਾਂ। ਗੈਸ ਮੈਂ ਜ਼ਿਆਦਾ ਹੀ ਹਾਈ ਤੇ ਰੱਖੀ ਸੀ, ਤਾਂ ਕਰਕੇ ਰੋਟੀ ਥੋੜ੍ਹੀ ਜਿਹੀ ਜਲ ਗਈ ਹੈ। ਤੰਦੂਰ ਦੀਆਂ ਰੋਟੀਆਂ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਥੋੜ੍ਹੀਆਂ ਬਹੁਤੀਆਂ, ਕਿਸੇ ਵੇਲੇ ਆਪਣੇ ਕੋਲ ਤੰਦੂਰ ਵਿੱਚ ਵੀ ਇਸ ਤਰ੍ਹਾਂ ਦੀਆਂ ਆਪਣੇ ਕੋਲ ਬਣ ਜਾਂਦੀਆਂ। ਤੇ ਤੁਸੀਂ ਫੁਲਕਾ ਦੇਖ ਸਕਦੇ, ਕਿੰਨਾ ਵਧੀਆ ਤੰਦੂਰੀ ਫੁਲਕਾ ਬਣ ਕੇ ਤਿਆਰ ਹੋ ਗਿਆ ਆ। ਤੇ ਦੂਸਰੀ ਰੋਟੀ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਸੇਕ ਕੇ ਤਿਆਰ ਕਰ ਲਵਾਂਗੀ। ਤੇ ਇਹ ਆਪਾਂ ਨੂੰ ਲੱਗਦਾ ਨਹੀਂ ਵੀ ਆਪਾਂ ਤਵੇ ਉੱਤੇ ਰੋਟੀ ਬਣਾ ਕੇ ਤਿਆਰ ਕੀਤੀ ਆ, ਸੇਮ ਜਿਸ ਤਰ੍ਹਾਂ ਤੰਦੂਰ ਦੀ ਰੋਟੀ ਹੁੰਦੀ, ਉਸੇ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਆ। ਤੇ ਆਹ ਤੁਸੀਂ ਦੇਖ ਸਕਦੇ ਦੋਨਾਂ ਸਾਈਡਾਂ ਤੋਂ ਕਿੰਨੀਆਂ ਵਧੀਆ ਰੋਟੀਆਂ ਬਣ ਕੇ ਤਿਆਰ ਹੋਈਆਂ ਆ। ਤੇ ਦੁਬਾਰਾ ਤੋਂ ਮੈਂ ਦੂਸਰੀ ਰੋਟੀ ਵੀ ਇਸ ਤਰ੍ਹਾਂ ਹੀ ਪਾ ਦੇਵਾਂਗੀ। ਪਾਣੀ ਨੂੰ ਲਾਤਾ ਸੀ ਆਪਾਂ ਰੋਟੀ ਦੇ ਉੱਪਰ। ਤੇ ਦੂਸਰੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਰੋਟੀ ਨੂੰ ਲਾ ਦੇਵਾਂਗੇ।
ਤੇ ਰੋਟੀਆਂ ਨੂੰ ਆਪਾਂ ਹੁਣ ਸੇਕ ਲਾਂਗੇ। ਜੇ ਤੁਹਾਨੂੰ ਮੇਰੇ ਤੰਦੂਰੀ ਰੋਟੀ ਬਣਾਉਣ ਦਾ ਤਵੇ ਤੇ ਤਰੀਕਾ ਵਧੀਆ ਲੱਗਾ ਤੇ ਤੁਸੀਂ ਨਾ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਬਹੁਤ ਵਧੀਆ ਰੋਟੀਆਂ ਬਣ ਕੇ ਤਿਆਰ ਹੁੰਦੀਆਂ। ਜਦੋਂ ਵੀ ਆਪਣਾ ਦਿਲ ਕਰੇ ਤੰਦੂਰੀ ਰੋਟੀ ਖਾਣ ਨੂੰ, ਆਪਾਂ ਬਣਾ ਕੇ ਤਿਆਰ ਕਰ ਸਕਾਂਗੇ। ਆਪਣੇ ਆਪਾਂ ਮਨ ਨੂੰ ਕਿਉਂ ਤਰਸਾਉਣਾ ਰਹਿਣਾ ਵੀ ਆਪਾਂ ਤੰਦੂਰ ਹੋਵੇ ਤੇ ਆਪਾਂ ਰੋਟੀ ਬਣਾ ਕੇ ਤਿਆਰ ਕਰੀਏ। ਤੇ ਤਵੇ ਤੇ ਵੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਥੇ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਤੇ ਰੋਟੀ ਤੁਸੀਂ ਦੇਖ ਸਕਦੇ ਕਿੰਨੀਆਂ ਵਧੀਆ ਰੋਟੀਆਂ ਬਣ ਕੇ ਤਿਆਰ ਹੋਈਆਂ। ਤੇ ਹੁਣ ਆਪਾਂ ਰੋਟੀਆਂ ਨੂੰ ਘਿਓ ਲਾ ਦੇਵਾਂਗੇ। ਤੰਦੂਰੀ ਰੋਟੀਆਂ ਬਣ ਕੇ ਤਿਆਰ ਆ ਤੇ ਆਪਾਂ ਤੰਦੂਰੀ ਰੋਟੀ ਤਵੇ ਤੇ ਬਣਾ ਕੇ ਤਿਆਰ ਕਰ ਲਈ ਸੀ। ਤੇ ਜੇ ਤੁਹਾਨੂੰ ਮੇਰੇ ਤਰੀਕਾ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਰੋਟੀ ਦੇਖ ਸਕਦੇ, ਬਹੁਤ ਵਧੀਆ ਕੂਲੀਆਂ ਬਣੀਆਂ ਰੋਟੀਆਂ, ਕਿਤੇ ਨਹੀਂ ਸੁੱਕੀਆਂ ਰੋਟੀਆਂ ਆਪਣੀਆਂ। ਸਤਿ ਸ਼੍ਰੀ ਅਕਾਲ ਜੀ।